ਆ ਵੇਖੋ, ਆ ਇਹਨੇ ਮਾੜੀ ਕੀਤੀ ਆ ਜੀ। ਇੱਧਰ ਦੇਖੋ, ਆ ਵਾ, ਇੱਧਰ ਦੇਖੋ, ਆ ਭਾਈ ਭਾਈ ਵੜਦੀ ਦੁਕਾਨਾਂ ਲਿਓ।
ਕੀ ਗੱਲਬਾਤ ਹੋਈ ਹੈ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ?
ਤੇ ਜੀ ਇਹ ਮੇਰੇ ਗਲ ਪਏ ਆ ਕੇ ਪੰਜ ਜਣੇ, ਠੀਕ ਆ। ਕੁੜੀ ਮੁੰਡੇ ਦੀ ਗੱਲ ਸੀ, ਮੇਰੇ ਨਾਲ ਮਤਲਬ ਨਹੀਂ ਕੋਈ ਇਹਨਾਂ ਦਾ ਹੱਥੀ ਬੱਖੀ ਪੈਣ ਦਾ। ਮੈਂ ਆਪਦੀ ਭੱਜ ਨੱਸ ਕੇ ਜਾਨ ਬਚਾਈ, ਇਹਨਾਂ ਮੈਨੂੰ ਬਹੁਤ ਮੰਦਾ ਹਾਲਤ ਕੀਤਾ, ਲੀੜੇ ਮੇਰੇ ਪਾੜੇ ਆ, ਨਾਲਾ ਮੇਰਾ ਖੋਲਣ ਲੱਗੇ ਆ, ਠੀਕ ਆ। ਮੈਂ ਹੁਣ ਇਹੋ ਚਾਹੁੰਦੀ ਆ ਵੀ ਇਹ ਜੇਲ੍ਹ 'ਚ ਜਾਣੇ ਚਾਹੀਦੇ ਇਹ ਸਾਰੇ।
ਇਹ ਕਿੱਦਣ ਦੀ ਘਟਨਾ ਹੈ?
ਇਹ ਇਕੱਤੀ ਤਰੀਕ ਦੀ।
ਤੇ ਜਿਹੜੇ ਗਲ ਪਏ ਸੀਗੇ, ਉਹ ਕਿੰਨੇ ਕੁ ਜਾਣੇ ਸੀਗੇ?
ਉਹ ਪੰਜ ਜਣੇ, ਇੱਕ ਬੁੜੀ ਤੇ ਚਾਰ ਬੰਦੇ।
ਤੇ ਹੁਣ ਪੁਲਿਸ ਨੇ ਪਰਚਾ ਕੋਈ ਕਾਰਵਾਈ ਕੀਤੀ ਹੈ?
ਹਜੇ ਤਾਂ ਕੋਈ ਕਾਰਵਾਈ ਨਹੀਂ, ਕੋਈ ਸਾਨੂੰ ਉਹਨਾਂ ਵਿਖਾਇਆ ਨਹੀਂ ਵੀ ਆਹ ਫੜੇ ਗਏ ਆ, ਕੀਤੇ ਆ ਨਾ। ਜਾਣੇ ਆ ਮੋੜ ਆਉਣੇ, ਜਾਣੇ ਮੋੜ ਆਉਣੇ।
ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਇਹੋ ਵੀ ਇਹਨਾਂ ਨੂੰ ਪਰਚਾ ਹੋਵੇ ਤੇ।
ਉਹਦੇ ਵਿੱਚ ਮੇਨ ਇਹੀ ਹੈ ਜੀ, ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਦਾਂ ਲੇਡੀ ਦੇ ਨਾਲ ਵੀਡੀਓ ਵਾਇਰਲ ਕਰਕੇ ਤੇ ਕੁੱਟਮਾਰ ਵੀ ਕੀਤੀ ਆ, ਤਾਂ ਵਿਕਟਮ ਦੇ ਬਿਆਨਾਂ ਤੇ ਆਪਾਂ ਪਰਚਾ ਦਰਜ ਕੀਤਾ, ਵੀਹ ਨੰਬਰ ਮੁਕੱਦਮਾ ਨੰਬਰ ਦਰਜ ਕੀਤਾ।
ਰੀਜ਼ਨ ਕੀ ਸੀ?
ਰੀਜ਼ਨ ਇਹ ਸੀਗਾ ਕਿ ਕੌਰ ਦੇ ਬੇਟੇ ਨੇ ਮੈਰਿਜ ਕਰਵਾ ਲਈ ਸੀ ਉੱਥੋਂ ਦੇ ਇੱਕ ਮਹੱਲੇ ਦੀ, ਜੀਵਨ ਨਗਰ ਦੀ ਲੜਕੀ ਆ, ਤੇ ਉਹਦੇ ਸਬੰਧ 'ਚ ਵੀ ਉਹ ਜਿਹੜੇ ਲੜਕੀ ਦੇ ਸੀਗੇ ਪੇਰੈਂਟਸ, ਉਹਨਾਂ ਨੂੰ ਲਾਂਭਾ ਦੇਣ ਗਏ ਤੇ ਜਿੱਥੇ ਉਹਨਾਂ ਦੀ ਤੂ ਤੂ ਮੈਂ ਮੈਂ ਹੋ ਗਈ ਥੋੜੀ ਜਿਹੀ, ਉਹਦੇ ਤੋਂ ਫਿਰ ਉਹਨਾਂ ਦਾ ਥੋੜਾ ਜਿਹਾ ਡਿਸਪਿਊਟ ਜ਼ਿਆਦਾ ਵੱਧ ਗਿਆ ਲੜਕੀ ਨੂੰ ਲੈ ਕੇ।
ਜੀ, ਤੇ ਇਹ ਕੋਈ ਅਹ, ਪਿੰਡ 'ਚ ਘੁਮਾਇਆ ਜੀ, ਕੱ- ਕੱਪੜੇ ਫਾੜਨ ਤੋਂ ਬਾਅਦ ਜਾਂ ਕਿਸ ਵੀਡੀਓ?
ਹਾਂਜੀ, ਵੀਡੀਓ ਕਲਿੱਪ ਤੋਂ ਤਾਂ ਇਹੀ ਲੱਗਦਾ ਕਿ ਉਹਨਾਂ ਦੀ ਜਦੋਂ ਲੜਾਈ ਹੋਈ ਆ ਤਾਂ ਉਹਦੀ ਸ਼ਰਟ ਜਿਹੜੀ ਆ ਮਤਲਬ ਕਿ ਨਿਊਡ ਸੀਗੀ ਤੇ ਚੁੰਨੀ ਲਪੇਟੀ ਹੋਈ ਸੀ, ਤੇ ਉਹਨੇ ਖਿੱਚ ਕੇ ਤੇ ਵੀਡੀਓ ਵਾਇਰਲ ਕਰਤੀ ਉਹਦੀ ਬਣਾ ਕੇ।
ਤਰਨ ਤਾਰਨ ਦੇ ਵਿੱਚ ਵੱਡੀ ਘਟਨਾ ਜਿਹੜੀ ਵਾਪਰੀ ਆ, ਇੱਕ ਔਰਤ ਨੂੰ, ਬਜ਼ੁਰਗ ਔਰਤ ਦੇ ਕੱਪੜੇ ਤਾਰ ਕੇ ਪਿੰਡ ਦੇ ਵਿੱਚ ਘੁਮਾਇਆ ਜਾਂਦਾ। ਕਿਤੇ ਨਾ ਕਿਤੇ ਪੰਜਾਬ ਦਾ ਸਿਰ ਨੀਵਾਂ ਨੀਵਾਂ ਹੋਇਆ, ਕਿਉਂਕਿ ਜਿਹੜਾ ਉੱਥੇ ਦਾ ਪ੍ਰਸ਼ਾਸਨ ਆ ਉਹ ਜ਼ਿੰਮੇਵਾਰ ਆ, ਵੱਡਾ ਜ਼ਿੰਮੇਵਾਰ ਆ, ਜਿੱਥੋਂ ਕਿ ਹੁਣ ਪੂਰੇ ਪੰਜਾਬ ਦੇ ਵਿੱਚ ਇਸ ਨੂੰ ਲੈ ਕੇ ਹਲਚਲ ਆ ਜਿਹੜੀ ਉਹ ਮੱਚ ਚੁੱਕੀ ਆ। ਅਸੀਂ ਗੱਲਬਾਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਨੇ ਜਿਹੜੇ ਸਾਬਕਾ ਕੈਬਨਿਟ ਮੰਤਰੀ ਨੇ ਪੰਜਾਬ ਦੇ, ਸੁਰਜੀਤ ਸਿੰਘ ਰੱਖੜਾ। ਰੱਖੜਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕਹਿੰਦੇ ਸਿਰ ਝੁਕ ਗਿਆ ਪੰਜਾਬ ਦਾ?
ਦੇਖੋ, ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ ਐਦੋਂ ਮਾੜੀ ਦੁਰਘਟਨਾ ਕੋਈ ਹੋ ਨਹੀਂ ਸਕਦੀ। ਇੱਥੇ ਗੁਰੂ ਸਾਹਿਬਾਨ ਨੇ ਬਹੁਤ ਵੱਡਾ ਸਨਮਾਨ ਦਿੱਤਾ ਹੈ ਨਾਰੀ ਨੂੰ। ਸਭ ਤੋਂ ਪਹਿਲਾਂ ਆਵਾਜ਼ ਗੁਰੂ ਨਾਨਕ ਦੇਵ ਜੀ ਨੇ ਉਠਾਈ ਸੀ। ਤੇ ਜੇ ਇੱਥੇ ਪੰਜਾਬ 'ਚ ਜਿਹੜੀ ਗੁਰੂ ਪੀਰਾਂ ਦੀ ਧਰਤੀ ਹੈ, ਜਿੱਥੇ ਬਹੁਤ ਜ਼ਿਆਦਾ ਸਨਮਾਨ ਹੈ, ਉੱਥੇ ਇਹ ਘਟਨਾ ਵਾਪਰਨ ਲੱਗ ਜਾਣ। ਅਸੀਂ ਬਾਹਰ ਤਾਂ ਸੁਣਦੇ ਸੀ, ਕਦੇ ਪੰਜਾਬ 'ਚ ਨਹੀਂ ਸੁਣਿਆ, ਇਹ ਪਹਿਲੀ ਵਾਰ ਸੁਣਿਆ। ਤੇ ਜਿੰਨੀ ਨਿੰਦਿਆ ਉਨੀ ਥੋੜ੍ਹੀ ਹੈ। ਔਰ ਐਡਮਿਨਿਸਟ੍ਰੇਸ਼ਨ ਤੇ ਸਰਕਾਰ ਤੇ ਇਹ ਇੱਕ ਕਲਾਉਟ ਲੱਗਦਾ ਹੈ ਕਿ ਕੀ ਕਰ ਰਹੇ ਨੇ, ਉਹ ਕਰਵਾ ਰਹੇ ਨੇ ਜਾਂ ਇੱਕ ਹਫ਼ਤਾ ਹੋ ਗਿਆ ਉਹਨੇ ਕੋਈ ਕਾਰਵਾਈ ਨਹੀਂ ਕੀਤੀ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਹੈ ਵੀ ਸਰਕਾਰ ਕਿਵੇਂ ਸੁੱਤੀ ਪਈ ਹੈ।
ਇਹਦਾ ਜ਼ਿੰਮੇਵਾਰ ਕੌਣ ਆ ਰੱਖੜਾ ਸਾਹਿਬ? ਇਸ ਘਟਨਾ ਦਾ ਜ਼ਿੰਮੇਵਾਰ ਕੌਣ ਆ? ਇਕੱਤੀ ਮਾਰਚ ਦੀ ਗੱਲ ਆ, ਅੱਜ ਅਪ੍ਰੈਲ ਆ ਜਿਹੜਾ ਸੱਤ ਹੋ ਛੇ ਅਪ੍ਰੈਲ ਹੋ ਚੁੱਕਿਆ ਜੀ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਸਰਕਾਰ ਦਾ ਐਡਮਿਨਿਸਟ੍ਰੇਸ਼ਨ ਦਾ ਇੰਨਾ ਦਬਦਬਾ ਹੋਣਾ ਚਾਹੀਦਾ ਕਿ ਬੰਦਾ ਹਿੰਮਤ ਨਾ ਕਰੇ। ਇੱਥੇ ਕੋਈ ਡਰ ਹੀ ਨਹੀਂ ਰਿਹਾ, ਜਿਹੜਾ ਕੋਈ ਮਰਜ਼ੀ ਜਿਹੜਾ ਬੰਦਾ ਕਤਲ ਕਰ ਦਿਓ, ਜਿਹੜਾ ਮਰਜ਼ੀ ਕੋਈ ਕੁਛ ਕਰ ਦਿਓ। ਆਹ ਜਿਹੜੀ ਘਟਨਾ ਵਾਪਰੀ ਹੈ ਇਹ ਹੋ ਹੋ ਜਾਵੇ ਤਾਂ ਇੱਥੇ ਸਰਕਾਰ ਦਾ ਜਾਂ ਐਡਮਿਨਿਸਟ੍ਰੇਸ਼ਨ ਹੈ ਹੀ ਨਹੀਂ, ਬਿਲਕੁਲ ਫੇਲੀਅਰ ਸਰਕਾਰ ਦਾ। ਤੇ ਜੇ ਇਹ ਬੰਦੇ ਤਾਂ ਤੁਸੀਂ ਪਰਚੇ ਦੀ ਗੱਲ ਕਰਦੇ, ਮੈਂ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਸੀ ਅੱਜ ਨੂੰ ਕਿ ਵੀ ਕਿਉਂ ਨਹੀਂ ਕੀਤਾ, ਅੱਗੇ ਵਾਸਤੇ ਚਾਰ ਨੂੰ ਕਰਨ ਹੋ ਜਾਂਦੇ ਕਿ ਯਾਰ ਅਸੀਂ ਉਹ ਕਰਨਾ। ਪਰ ਇਹ ਤਾਂ ਮੇਰਾ ਖਿਆਲ ਹੈ ਜਿਵੇਂ ਸਮਝੌਤੇ ਦੀ ਗੱਲ ਕਰ ਰਹੇ ਹੋ, ਇਹ ਸਮਝੌਤੇ ਵਾਲੀਆਂ ਗੱਲਾਂ ਨੇ ਯਾਰ, ਇੱਦੋਂ ਮਾੜੀ ਗੱਲ ਨਹੀਂ ਹੋ ਸਕਦੀ। ਸੋ ਇਹਦੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਪੰਜਾਬੀਆਂ ਨੂੰ ਇਕੱਠੇ ਹੋਣਾ ਚਾਹੀਦਾ ਕਿ ਯਾਰ ਇੱਦਾਂ ਦੀਆਂ ਘਟਨਾਵਾਂ ਸਾਡੇ ਪੰਜਾਬ ਦੇ ਵਿੱਚ ਵਾਪਰ ਰਹੀਆਂ ਨੇ, ਅਸੀਂ ਕਿਵੇਂ ਬਰਦਾਸ਼ਤ ਕਰਾਂਗੇ।
ਜੇ ਦਿੱਲੀ ਦੇ ਮੁੱਖ ਮੰਤਰੀ ਤੇ ਮਾੜੀ ਚੁੰਡੀ ਵੱਢੀ ਗਈ ਹੈ, ਕਹਿੰਦੇ ਉੱਥੇ ਧਰਨੇ ਮੁਜ਼ਾਹਰੇ ਹੋਏ ਨੇ, ਪਰ ਜੇ ਪੰਜਾਬ ਦੀ ਔਰਤ ਦੇ ਨਾਲ ਅਜਿਹੀ ਘਟਨਾ ਵਾਪਰੀ ਹੈ, ਸਾਰੀ ਪੰਜਾਬ ਸਰਕਾਰ ਕਹਿੰਦੇ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ।
ਦੇਖੋ, ਜੇ ਇਹ ਗੱਲ ਦੇਖ ਲਈਏ ਆਪਾਂ, ਅੱਠ ਸੰਮਨ ਗਏ, ਅੱਠ ਸੰਮਨ ਦੇ ਵਿੱਚ ਚੀਫ ਮਿਨਿਸਟਰ ਸਾਹਿਬ ਪੇਸ਼ ਨਹੀਂ ਹੋਏ। ਜੇ ਨੌਵੇਂ ਸੰਮਨ ਦੇ ਵਿੱਚ ਉਹਨਾਂ ਨੇ ਫੜ ਲਿਆ, ਇੱਥੇ ਆਪਾਂ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਗੱਲ ਕਰਦੇ ਹਾਂ ਤਾਂ ਅਸੀਂ ਕਹਿੰਦੇ ਬਹੁਤ ਵੱਡੀ ਗੱਲ ਹੈ। ਤੇ ਉਹ ਜ਼ਮਾਨਤ ਹੋਈ ਹੈ ਇੱਕ, ਉਹ ਕਹਿੰਦੇ ਦੇਖੋ ਜੀ ਸਾਡੇ ਬੰਦੇ ਦੀ ਜ਼ਮਾਨਤ ਹੋ ਗਈ, ਬਹੁਤ ਵੱਡੀ ਜਿੱਤ ਹੋ ਗਈ। ਜ਼ਮਾਨਤ ਤਾਂ ਪੰਜਾਬ ਦੇ ਵਿੱਚ ਵੀ ਸਾਰਿਆਂ ਦੀ ਹੋਈ ਹੈ, ਕਿ ਉਹਨਾਂ ਦੀ ਵੀ ਜਿੱਤ ਹੋਈ ਹੈ। ਜਾਂ ਤਾਂ ਇਹ ਵੀ ਗੱਲ ਕਹਿਣ ਕਿ ਜੀ ਜਿਹੜੇ ਪੰਜਾਬ ਦੇ ਵਿੱਚ ਅਸੀਂ ਫੜੇ ਸੀ ਸਾਰਿਆਂ ਦੀ ਜ਼ਮਾਨਤ ਹੋ ਗਈ ਤੇ ਸਾਰੇ ਬਾਹਰ ਹੋ ਗਏ ਤੇ ਇਹਨਾਂ ਦੀ ਬਹੁਤ ਵੱਡੀ ਜਿੱਤ ਹੈ। ਜੇ ਉਹਨਾਂ ਦੀ ਹੋਈ ਹੈ ਤਾਂ ਇਹ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਅੰਤਰ ਹੈ। ਇਹ ਤਾਂ ਸਰਕਾਰ ਬਿਲਕੁਲ ਫੇਲ ਹੈ, ਬਿਲਕੁਲ ਹੀ ਫੇਲ ਹੋ ਗਈ। ਤੇ ਇਹਨਾਂ ਨੂੰ ਤਾਂ ਮੇਰਾ ਖਿਆਲ ਹੈ ਵੀ ਇਸ ਤੋਂ ਬਾਅਦ ਸ਼ਰਮ ਹਿਆ ਤੋਂ ਵੱਡੀ ਗੱਲ ਹੋ ਨਹੀਂ ਸਕਦੀ।
ਉੱਥੇ ਦੇ ਲਾਲਜੀਤ ਭੁੱਲਰ ਜੀ ਨੇ, ਕੈਬਨਿਟ ਮਿਨਿਸਟਰ ਨੇ ਉਸ ਇਲਾਕੇ ਦੇ, ਉਹਨਾਂ ਦਾ ਵੀ ਅਜੇ ਤੱਕ ਕੋਈ ਬਿਆਨ ਨਹੀਂ ਆਇਆ ਉਸ ਔਰਤ ਦੇ ਹੱਕ ਦੇ ਵਿੱਚ, ਪਰ ਪੁਲਿਸ ਕਿਤੇ ਨਾ ਕਿਤੇ ਸਮਝੌਤੇ ਪਿੱਛੇ ਚੱਲੀ ਹੋਈ ਹੈ। ਕਿ ਪੰਜਾਬ ਸਰਕਾਰ ਦਾ ਇਸ਼ਾਰਾ
ਮੈਨੂੰ ਇਹ ਸ਼ੱਕ ਲੱਗਦਾ ਹੈ ਕਿ ਸ਼ਾਇਦ ਇਹ ਮਿਲ ਮਿਲਾ ਕੇ ਕੰਮ ਹੋਇਆ, ਸਰਕਾਰ ਨਾਲ ਮਿਲ ਕੇ ਕੰਮ ਹੋਇਆ ਲੱਗਦਾ, ਸਰਕਾਰ ਨੇ ਹੀ ਕਰਾਇਆ ਲੱਗਦਾ ਹੈ। ਸਰਕਾਰ ਨੂੰ ਕੀ ਇੰਟਰਸਟ ਹੈ ਵੀ ਸਮਝੌਤਾ ਕਰਾਉਣ ਜਾਂ ਕੁਝ ਹੋਰ ਕਰਾਉਣ, ਜੋ ਜਿਹਦੀ ਸਜ਼ਾ ਬਣਦੀ ਉਹਨੂੰ ਮਿਲਣੀ ਚਾਹੀਦੀ ਹੈ। ਤੇ ਇਹ ਗੱਲਾਂ ਜੇ ਅੱਜ ਸਮਝੌਤਾ ਕਰਾਂਗੇ, ਕੱਲ੍ਹ ਨੂੰ ਕੋਈ ਹੋਰ ਗੱਲ ਕਰ ਲੂਗਾ।
ਕਿਤੇ ਇਹ ਇਹ ਰੱਖੜਾ ਸਾਹਿਬ, ਕਿਤੇ ਕਿ ਇਹ ਤਾਂ ਨਹੀਂ ਲੱਗ ਰਹੀ ਲੋਕ ਸਭਾ ਦੀ ਇਲੈਕਸ਼ਨ ਆ ਵੀ ਸਾਡੀ ਸਰਕਾਰ ਦੀ ਬਦਨਾਮੀ ਹੋਊ, ਇਸ ਇਸ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰੋ।
ਦੇਖੋ, ਇਹਨਾਂ ਨੂੰ ਕਰਾਉਣੀ ਨਹੀਂ ਚਾਹੀਦੀ। ਜੇ ਸਰਕਾਰ ਦੀ ਇੰਨਾ ਫਿਕਰ ਹੈ ਇਹਨਾਂ ਨੂੰ, ਇਹੋ ਜਿਹੀ ਘਟਨਾ ਹੋਵੇ ਕਿਉਂ? ਆਹ ਜਿਹੜੇ ਰੋਜ਼ ਕਤਲ ਹੁੰਦੇ ਨੇ ਕਿਉਂ ਹੋਣ? ਸਖਤੀ ਹੋਣੀ ਚਾਹੀਦੀ ਹੈ। ਸਰ ਸਰਕਾਰ ਦਾ, ਐਡਮਿਨਿਸਟ੍ਰੇਸ਼ਨ ਦਾ, ਪੁਲਿਸ ਦਾ ਇੱਕ ਡਰ ਹੋਣਾ ਚਾਹੀਦਾ। ਪੁਲਿਸ ਕੋਈ ਸਭ ਤੋਂ ਤਕੜੀ ਨਹੀਂ, ਪੁਲਿਸ ਦਾ ਇੱਕ ਵਰਦੀ ਦਾ ਰੋਹਬ ਹੈ, ਉਹਦੇ ਇੱਕ ਐਡਮਿਨਿਸਟ੍ਰੇਸ਼ਨ ਦਾ ਐਡਮਿਨਿਸਟ੍ਰੇਸ਼ਨ ਹੈ ਉਹ ਤੇ, ਪਰ ਉਹ ਹੈ ਹੀ ਨਹੀਂ ਇੱਥੇ। ਇੱਥੇ ਕਾਨੂੰਨ ਦਾ ਰਾਜ ਹੀ ਨਹੀਂ ਰਿਹਾ। ਇੱਥੇ ਹੁਣ ਬਿਲਕੁਲ ਹੀ ਉਹ ਰਾਜ ਮੈਂ ਆਪਾਂ ਕਹਿੰਦੇ ਹਾਂ ਵੀ ਬਿਲਕੁਲ ਜਾਂਦੀ ਰਹੀ ਗੱਲ।
ਉਹਨਾਂ ਅਫਸਰਾਂ ਤੇ ਕੀ ਕਾਰਵਾਈ ਦੀ ਮੰਗ ਕਰਦੇ ਹੋ ਜਿਨ੍ਹਾਂ ਨੇ ਇੱਕ ਹਫ਼ਤਾ ਬੀਤ ਜਾਣ ਤੇ ਕੋਈ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ?
ਦੇਖੋ, ਉਹਨਾਂ ਦੇ ਖਿਲਾਫ ਪਰਚੇ ਹੋਣੇ ਚਾਹੀਦੇ ਨੇ, ਉਹ ਅੰਦਰ ਹੋਣੇ ਚਾਹੀਦੇ ਨੇ। ਉਹਨਾਂ ਨੂੰ ਉਹਨਾਂ ਨੂੰ ਰਿਆਇਤ ਕਾਹਦੀ ਹੈ ਜੀ? ਜਿਹੜੇ ਬੰਦੇ, ਮੈਂ ਤਾਂ ਕਹਿੰਦਾ ਵੀ ਉਹ ਉਸ ਘਟਨਾ ਦੇ ਵਿੱਚ ਉਹਦੀ ਸ਼ਮੂਲੀਅਤ ਹੈ, ਉਹਨਾਂ ਦਾ ਕੀ ਇੰਟਰਸਟ ਹੈ ਕਿ ਉਹਨਾਂ ਉਹਨਾਂ ਨੂੰ ਤਾਂ ਪਹਿਲੀ ਗੱਲ ਘਟਨਾ ਹੋਣੀ ਨਹੀਂ ਸੀ ਚਾਹੀਦੀ, ਜੇ ਹੋ ਗਈ ਸੀ ਪੰਜ ਮਿੰਟ ਦੇ ਵਿੱਚ ਐਕਸ਼ਨ ਹੋਣਾ ਚਾਹੀਦਾ ਸੀ, ਪਰ ਨਹੀਂ ਹੋਇਆ।
ਹਾਂ ਬਿਲਕੁਲ, ਇਹ ਸਨ ਸੁਰਜੀਤ ਸਿੰਘ ਰੱਖੜਾ, ਸਾਬਕਾ ਕਨੈ- ਕੈਬਨਿਟ ਮਿਨਿਸਟਰ ਪੰਜਾਬ, ਜਿਨ੍ਹਾਂ ਨੇ ਇਸ ਦੀ ਨਿਖੇਧੀ ਕੀਤੀ ਆ, ਮੰਗ ਕੀਤੀ ਆ ਉਹਨਾਂ ਅਫਸਰਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ, ਉਹਨਾਂ ਦੋਸ਼ੀਆਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਜਿਨ੍ਹਾਂ ਨੇ ਇਸ ਔਰਤ ਦੇ ਨਾਲ ਇਹੋ ਜਿਹੀ ਘਟਨਾ ਨੂੰ ਇਲਜ਼ਾਮ ਦਿੱਤਾ ਹੈ। ਨਾਭਾ ਤੋਂ ਹਰਮੀਤ ਸਿੰਘ ਮਾਨ।